ਆ ਗਈ ਓਏ, happy birthday to you, birthday to you. Birthday ਆ ਤੇ ਵੱਡੇ ਵੱਡੇ ਵਾਲੇ ਦਿਨ ਫਤਿਹ ਸਿੰਘ ਖੁਦ ਆਪਣਾ ਰੂਮ ਸਜਾਉਣ ਡਿਆ। ਟੱਬਰ ਲੱਗਾ ਸਜਾਉਣ ਨੂੰ, ਤਾਜਾ ਵੀ ਆਇਆ, ਕੀਤੂ ਵੀ ਆਈ ਆ, ਹਰਗੁਣ ਦੀ ਸਹੇਲੀ ਵੀ, ਹਰਗੁਣ ਦੀ ਸਹੇਲੀ ਆ, ਉਹ ਵੀ ਲੱਗੀ, ਦੀਦੀ ਵੀ ਤਾਂ ਲੱਗਿਆ। ਹੁਣ ਛੇਤੀ ਲੇਟ ਹੋ ਗਿਆ ਅੱਜ, ਠੰਡ ਬੜੀ ਹੈ, ਮੌਸਮ ਬਾਹਰ ਬਹੁਤ ਜ਼ਿਆਦਾ, ਹਵਾ ਤੇਜ਼, ਹਵਾ ਤੇਜ਼ ਹੈ ਤੇ ਫਤਿਹ ਸਿੰਘ ਆਪ ਖੁਦ ਲੱਗਾ ਸਜਾਉਣ। ਫਤਿਹ ਆਪੇ ਕਰਨਾ ਬੜੀ ਲੱਗਾ। ਫਤਿਹ, ਫਤਿਹ ਤੇਰਾ ਬਰਥਡੇ ਅੱਜ, ਤੂੰ ਆਪ ਹੀ ਸਜਾਉਣ ਡਿਆ ਪੁੱਤ ਆਪਣਾ ਰੂਮ ਕਮਰਾ।
ਕੋਈ ਕੋ ਕਹਿ ਕੋਈ ਨੂੰ ਕਹਿ ਮੈਨੂੰ ਵੀ ਲਾ ਦੇ। ਪਿੰਦਾ ਇਹਨੂੰ ਵੀ ਲਾ ਦੇ।
ਕੀਤੂ ਨਾਲ ਹੈਲਪ ਕਰਨ ਡਿਆ ਮੇਰਾ ਪੁੱਤ।
ਉਹ ਚਾਚੀ ਨੂੰ, ਤਾਈ ਨੂੰ ਦੇ ਕੇ ਆਇਆ ਚਾਚੇ ਲਾ ਦੇ।
ਭੂਈ ਵੀ ਲੱਗੀ ਆ, ਦਾਦੀ ਵੀ ਲੱਗੀ ਆ, ਇਹ ਤਾਈ ਵੀ ਲੱਗੀ ਆ, ਵੀਰਾ ਵੀ ਲੱਗਾ ਵਾ, ਮੰਮਾ ਵੀ ਲੱਗੇ ਆ, ਪਾਪਾ ਵੀ ਲੱਗੇ ਆ ਤੇ ਵੱਡੇ ਵਾਲਾ ਫਤਿਹ ਸਿੰਘ ਆਪ ਖੁਦ ਲੱਗਾ।
ਟੇਪ ਚੱਜ ਨਾਲ ਆ ਵੇ ਆ।
ਆਹ ਫਤਿਹ ਜਾਂ ਜੱਟ ਆ ਵੀ ਲੱਗਾ। ਸਰਦਾਰ ਜੀ
ਉਹਨੂੰ ਪਤਾ ਕੋਈ
ਬੜਾ ਕੰਮ ਪਿਆ ਅੱਜ ਯਾਰ। ਤਾਜ ਵੀ ਬੁਲਾਉਣ ਡਿਆ ਉਧਰ ਵੇਖੋ, ਤਾਜ ਤਾਜ ਵੀ ਕਰਨ ਡਿਆ ਨੇ।
ਲਾਡੋ ਉੱਥੇ ਚੱਲੋ।
ਕੰਮ ਲਈ ਪਿਆ ਭਰਾਵਾ, ਸਾਰਿਆਂ ਨੂੰ ਕੰਮ ਲਈ ਪਿਆ। ਠੀਕ ਹੈ ਭਰਾ, ਤੇਰਾ ਬਰਥਡੇ ਆ, ਬਸ ਕਰ ਬਸ ਕਰ।
ਲੈ ਆਂਦਾ ਪਈ
ਅੰਦਰ ਮੈਂ ਆਪ ਹੀ ਲਾਣਾ ਸਾਰੇ ਭਰਾ ਨੇ। ਕੀਤੂ ਵੀ ਤੇ ਸੀਰਤ ਵੀ, ਫਤਿਹ ਆਪ ਵੀ, ਹਰਗੁਣ ਵੀ, ਉਹ ਤਾਜ ਵੀ, ਤਾਜ ਵੀ ਲੱਗਾ ਸੀ। ਤਾਜ, ਤਾਜ ਲਾ ਦਈਏ,
ਲਾ ਦੋ ਵੀ।
ਲਾ ਦੇ।
ਲਾ ਦੇ, ਲਾ ਦੇ, ਲਾ ਦੇ, ਲਾ ਦੇ। ਉਹ ਤਾਜ ਦਾ ਵੀ ਲੱਗ ਗਿਆ ਈ ਓਏ, ਬੱਲੇ ਬੱਲੇ, ਉਹ ਬੱਲੇ, ਉਹ ਤੇਰਾ ਭਲਾ। ਚਲ ਕੋਈ ਨਹੀਂ, ਕੋਈ ਨਹੀਂ। Okay okay report. Happy birthday to you Fateh. ਚਲੋ ready, one two three start, happy birthday to you ਕਰੀਏ। ਬਸ ਕਰ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਹੈਗਾ ਆਪਣੇ ਨਿੱਕੇ ਫਤਿਹ ਸਿੰਘ ਦਾ birthday, happy birthday to you. ਤੇ ਗੁਰੂ ਸਾਹਿਬ ਦੇ ਘਰੇ ਗੁਰੂ ਮਹਾਰਾਜ ਕਿਰਪਾ ਕੀਤੀ ਆ ਤੇ ਮੱਥਾ ਟੇਕਣ ਆਏ ਆ ਤੇ ਅਰਦਾਸ ਕਰਾਵਾਂਗੇ ਤੇ ਲੰਮੀ ਉਮਰ ਦੀ ਅਰਦਾਸ ਕਰਾਵਾਂਗੇ ਤੇ ਕਿਰਪਾ ਮਹਾਰਾਜ ਕੀਤੀ ਆ। ਫਤਿਹ ਹੈਪੀ ਬਰਥਡੇ ਪੁੱਤ, ਬਹੁਤ ਧੰਨਵਾਦ ਸਾਰਿਆਂ ਦਾ। ਹੈ ਕੀ ਪੁੱਤੂ, ਧੰਨਵਾਦ, ਧੰਨਵਾਦ। ਆ ਦੀਦੀ ਵੱਡੀ ਦੀਦੀ ਤੇ ਵਾਹਿਗੁਰੂ ਦਾ ਮਹਾਰਾਜ ਕਿਰਪਾ ਕੀਤੀ ਹੈ ਤੇ ਵਾਹਿਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਆਏ ਆ। ਸੋ ਕਿਰਪਾ ਕਰੇ ਮਹਾਰਾਜ ਬੱਚਿਆਂ ਤੇ, ਲੰਮੀ ਉਮਰ ਕਰੇ ਗੁਰੂ ਰਾਮਦਾਸ। ਬਾਬਾ ਨਾਂਗਾ ਜੀ ਦਾ ਪਵਿੱਤਰ ਸਥਾਨ ਹੈ ਤੇ ਕਿਰਪਾ ਕਰਨ। ਸੋ ਆਹ ਚੀਜ਼ਾਂ ਤੁਸੀਂ ਮੇਰੇ ਬਲੌਗ ਦੇ ਵਿੱਚ ਅੱਗੇ ਵੀ ਵੇਖੀਆਂ, ਤੇ ਨਹੀਂ ਵੇਖੀਆਂ ਤੇ ਜਾ ਕੇ ਵੇਖ ਲਿਓ। ਸੋ ਉਹ ਲੱਗੀਆਂ ਆਪਣੇ ਸ਼ਹੀਦ ਸਿੰਘਾਂ ਦੀਆਂ ਫੋਟੋਆਂ। ਆਹ ਚੀਜ਼ ਬੜੀ ਪ੍ਰਾਊਡ ਕਰਦੀ, ਕਿਰਪਾ ਕਰੇ ਮਹਾਰਾਜ। ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੀ? ਚਲੋ ਸ਼ੁਕਰ ਹੈ, ਸ਼ੁਕਰ ਹੈ। ਪਵਿੱਤਰ ਸਥਾਨ ਤੇ ਅੱਜ ਗੋਲਕ ਆ, ਗੋਲਕ ਗਿਣੀ ਜਾਣ ਡਈ ਵੀਰ, ਗੋਲਕ ਗਿਣਨ ਡੇ। ਤੇ ਪਵਿੱਤਰ ਸਥਾਨ ਇਹ ਪਿੰਡ ਦਾ ਸਭ ਤੋਂ ਮੰਨਿਆ ਜਾਣ ਵਾਲਾ ਬਾਬਾ ਨਾਂਗਾ ਜੀ ਦਾ ਪਵਿੱਤਰ ਸਥਾਨ ਆ ਤੇ ਇੱਥੇ ਹਰੇਕ ਧਰਮ ਦਾ ਬੰਦਾ ਇੱਥੇ ਆ ਕੇ ਨਤਮਸਤਕ ਹੁੰਦਾ। ਇੱਥੇ ਕੋਈ ਤੇਰ ਮੇਰ ਨਹੀਂ ਆ ਵੀ ਨਾ ਕੋਈ ਮਜਬੀ ਸਿੱਖ ਨਾ ਜੱਟ, ਨਾ ਕੋਈ ਛੀਂਬਾ ਨਾ ਮਹਿਰਾ। ਇਹ ਪਵਿੱਤਰ ਸਥਾਨ ਆ ਬਾਬਾ ਨਾਂਗਾ ਜੀ ਦਾ। ਵਾਹਿਗੁਰੂ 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 ਵਾਹਿਗੁਰੂ।
ਕਿਰਪਾਲਤਾ ਕਰਨੀ ਜੀ। ਪਿਆਰ ਵਿੱਚ ਝੁਕਾਓ ਸੀਸ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪਾਤਸ਼ਾਹ ਜੀਓ, ਆਪ ਜੀ ਨੇ ਕਿਰਪਾ ਕੀਤੀ, ਸੇਵਕ ਪਰਿਵਾਰ ਨੂੰ ਭੁਜੰਗੀ ਦੀ ਦਾਤ ਬਖਸ਼ੀ, ਗੁਰਫਤਿਹ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਨੂੰ ਮੁੱਖ ਰੱਖਦੇ ਹਾਂ।
ਫਤਿਹ ਦੇ ਵੱਡੇ ਦੀ ਅਰਦਾਸ, ਲੰਮੀ ਉਮਰ ਦੀ ਮਾਲਕ ਕਿਰਪਾ ਕਰੇ ਬੱਚਿਆਂ ਤੇ।
ਸਮੂਹ ਪਰਿਵਾਰ ਮਹਾਂਪੁਰਖ ਸਤਿਗੁਰੂ ਆਪ ਜੀ ਦੀ ਗੋਦ ਅੰਦਰ ਹਾਜ਼ਰ ਹੋਏ, ਆਪ ਜੀ ਦੇ ਚਰਨਾਂ ਦਾ ਸ਼ੁਕਰਾਨਾ ਕਰਨ ਵਾਸਤੇ ਬਖਸ਼ੀਆਂ ਦਾਤਾਂ ਵਜੋਂ ਬੱਚਿਆਂ ਨੂੰ ਵਿਦਿਆ ਵਿਚਾਰੀ ਤੇ ਪਰਉਪਕਾਰੀ ਦੀ ਦਾਤ ਬਖਸ਼ਿਸ਼ ਕਰਨੀ। ਗੁਰ ਨਾਨਕ ਨਾਮ ਚੜ੍ਹਦੀ ਕਲਾ।
ਲਾ ਤੇਰੇ ਭਾਣੇ ਵਾਹਿਗੁਰੂ ਜੀ ਸਤਨਾਮ।
ਬੋਲ।
ਸਤਿ ਸ੍ਰੀ ਅਕਾਲ।
ਹਾਂਜੀ।
ਫਤਿਹ ਸਿੰਘ ਦਾ ਬਰਥਡੇ ਆ ਤੇ ਕਹਿੰਦਾ ਪਾਪਾ ਬਾਬੇ ਟਾਹਲਾ ਸਾਹਿਬ ਸਰਾਣਾ ਸਾਹਿਬ ਜਾਣਾ। ਬਾਬਾ ਨਾਂਗਾ ਜੀ ਜਾ ਕੇ ਆਏ ਤੇ ਕਹਿੰਦਾ ਪਾਪਾ ਮੈਂ ਟਾਹਲੇ ਸਾਹਿਬ ਮੱਥਾ ਟੇਕਣ ਜਾਣਾ ਹੈਪੀ ਬਰਥਡੇ ਤੇ ਆਪਣੇ ਦੇ। ਆ ਗਿਆ ਬਾਬਾ ਜੀ ਦੇ ਮੱਥਾ ਟੇਕੀਏ। ਵਾਹਿਗੁਰੂ ਸਤਨਾਮ ਜੀ। ਫਤਿਹ ਦੀ ਭੂਈ ਵੀ ਆਈ, ਭੂਈ ਭੂਈ ਆਈ। ਫਤਿਹ ਕੌਣ ਆਇਆ?
ਕੋਈ ਨਹੀਂ ਆਏ।
ਭੂਈ ਆ ਗਈ, ਵੀਰਾ ਵੀ ਆ ਗਿਆ।
ਅੱਜ ਤਾਂ ਕਰਕੇ ਇੰਨੀ ਭੀੜ ਆ, ਅੱਜ ਫਤਿਹ ਸਿੰਘ ਦਾ ਬਰਥਡੇ ਆ।
ਨਾਲੇ ਹੈਪੀ ਨਿਊ ਇਅਰ, ਨਾਲੇ ਫਤਿਹ ਸਿੰਘ ਦਾ ਬਰਥਡੇ ਆ। ਚਲੋ ਮੰਮਾ ਬੱਸ ਕਰ ਭਰਾਵਾ, ਬੱਸ ਕਰ। ਕਿੰਨੇ ਕੁ ਭਗਾਨੇ ਲਾਉਣੇ ਆ? ਆਹ ਲਾ ਕੇ ਤੇ ਆਪ ਹੀ ਲਾ ਕੇ ਰਹਿਣ ਦੇ।
ਹਾਏ ਹਾਏ ਵੇ
ਕੀ ਲੱਤ ਗਿਆ ਵਾ?
ਭਰਾਵਾ, ਥੋੜਾ ਜਿਹਾ ਲਾ ਦਿੰਨੇ।
Gurfateh.
Okay, happy birthday to you Fateh. ਬੱਲੇ ਬੱਲੇ, ਕੇਕ ਆ ਗਿਆ ਮੇਰੇ ਪੁੱਤ ਦਾ।
ਇਹ ਵੀ ਕਰੀਮ ਆ।
ਟੈਂ ਟੈਂ ਟੈਂ। ਬੱਲੇ, ਸੁਪਰਮੈਨ ਡਬਲ ਕੇਕ ਨਾਲ ਚਾਕਲੇਟ। ਫਤਿਹ ਸੁਪਰਮੈਨ, ਇਹ ਭਾਈ ਸਾਡਾ ਸੁਪਰਮੈਨ ਹੈ।
ਆ ਵੀ ਰੱਖ ਲੈ।
ਫੋਟੋ ਹੁੰਦੀ ਭਰਾਵਾ ਵਿਆਹ ਵਾਲੇ ਮੁੰਡੇ ਦੀ।
ਇੱਥੋਂ ਕੌਣ ਬਿਸਕੁਟ ਚੁੱਕ ਕੇ
ਬੋਲੇ ਤੋੜ ਕੇ ਲਿਆਂਦੇ ਗੁਆਂਢੀਆਂ ਦੇ, ਮਹਾ ਉੱਗੇ ਹੀ ਇਹਦੇ। ਕੀ ਗੱਲ ਆ ਇਹਦੇ,
ਗੁਆਂਢੀ ਦਾ ਤੋੜ ਲਿਆ ਤੂੰ।
ਤੋੜ ਕੇ ਲਿਆਂਤੇ ਆ। ਸੁਪਰਮੈਨ ਆ ਗਿਆ ਭਰਾਵਾ, ਸੁਪਰਮੈਨ ਆ ਗਿਆ ਸਾਡੇ ਘਰੇ।
ਆ ਨੀ ਲਾਉਣੇ।
ਆਈ ਸੁਪਰਮੈਨ।
ਲੋ ਜਾ।
ਭੂਈ ਲੈ ਗਿਆ ਇਹ ਕੇਕ ਆ।
ਆਂਦਾ ਸੀ ਟਾਈਮ ਨਾ ਆ ਜਾਓ ਐਤਕੀ।
ਕੀ ਗਿਆ ਸੀ? ਜਾਮ ਚ ਨਾ ਬਾਜੀ ਅੱਜ ਪਤੇ ਦੀਦੀ ਵਾਰੀ ਜਾਮ ਚ ਫਸ ਗਈ ਤੇ ਹਾਰ ਗਈ। ਭੂਈ ਆ ਗਈ ਟਾਈਮ ਨਾਲ ਹੀ।
ਵੇਲਾ ਪਹਿਲੋਂ ਆ ਗਿਆ ਐਤਕੀ।
ਪਹਿਲੋਂ ਆ ਗਿਆ ਮੇਰਾ ਪੁੱਤ। ਹੂੰ ਵੱਡੇ ਆ ਜਵਾਕ ਆ ਗਏ ਆ ਤੇ ਆਪ ਵੀ ਆ ਗਿਆ। ਕਿੱਧਰ ਗਿਆ? ਕਿੱਥੇ ਆ? ਆ ਵਿਆਹ ਖਲੋਤਾ ਆਂਦਾ ਨਾਲ ਦੀ ਆਂਦੀ ਮੇਰੀ ਆਂਦੀ ਆ ਵੀ ਮੈਂ ਇਧਰ ਸਾਲਿਆ। ਓਏ ਗਾਲਾਂ ਨਾਲ ਦੀ ਕੀ ਆਂਦੀ ਆ? ਕਿੱਧਰ ਗਿਆ? ਕਿੱਧਰ ਭੱਜ ਗਿਆ? ਕਹਿੰਦਾ ਮੇਰੇ ਨਾਲ ਦੀ ਨੀ, ਮੈਂ ਕੱਲਾ ਨਹੀਂ ਛੱਡਦਾ, ਮੇਰੇ ਨਾਲ ਦੀ ਨਹੀਂ ਹੋਣਾ, ਇਹਦੇ ਭੱਜ ਗਿਆ। ਸੋ ਬਰਥਡੇ ਸੈਲੀਬ੍ਰੇਟ ਹੋਣ ਲੱਗਾ, ਇੰਜੋਏ ਕਰਨ ਲੱਗੇ ਆ ਤੇ ਆ ਗਏ ਸਾਰੇ।
ਬਰਥਡੇ ਹੋ ਗਿਆ।
ਲਵ you. ਤਾਂ ਉਸ ਨੂੰ ਕਹਿੰਦਾ ਪਿਆ ਬਾਏ ਬਾਏ, ਤਾਂ ਤੇ ਤੇ ਬਾਏ ਬਾਏ ਕਰਦਾ ਹੀ।
ਕਈ ਲੱਗਣਾ ਕਿ ਯਾਰ।
ਮੇਰੇ ਸੋਹਣੇ ਤੇ ਮਨ ਮੋਹਣੇ, ਹੈਪੀ ਬਰਥਡੇ ਟੂ you ਮੇਰੇ ਫਰੈਂਡਸ,
ਜੰਮ ਤੋਂ ਜਾਗਾ ਬੱਲੇ ਬੱਲੇ ਲੱਗ ਜਾ।
ਹੈਪੀ ਬਰਥਡੇ ਟੂ ਡੇ ਵਾਲਾ ਸਿੰਘ ਆ ਗਿਆ ਈ ਓਏ। ਬੱਲੇ ਬੱਲੇ ਬੱਲੇ, ਹੈਪੀ ਬਰਥਡੇ ਟੂ you ਚੀਤਾ ਵੀਰਾ। ਆ ਕੇਕ, ਚਲੋ ਜੀ ਕੇਕ ਕੱਟਾਂਗੇ ਤੇ ਕੱਟਦੇ ਆ ਮਿੱਤਰੋ। ਬਣਿਆ ਮੌਲ
ਆ ਸ਼ਕਤੀਮਾਨ ਕੈਮਰੇ ਵਾਲੇ ਭਾਈਆਂ ਨੂੰ ਇੱਧਰ ਕਰ ਦਿੰਦੇ ਆ।
ਕੈਂਡਲ ਕੈਂਡਲ।
ਦੋਵੇਂ ਭਾਈ ਇੱਧਰ ਕਰ ਦਿੰਦੇ ਆ, ਚੱਲ।
Friends, how are you? You okay? Okay. Hi. Tung.
ਤੂੰ ਤੂੰ ਆਂਦਾ।
ਕਹੀਦਾ ਹੁੰਦਾ ਕੇਕ ਕੱਟਣ ਤੋਂ ਪਹਿਲਾਂ ਕਹੀਦਾ ਵਾ।
Happy birthday to you. Happy birthday to you. ਆ ਬੱਲੇ ਬੱਲੇ, ਸ਼ਾਬਾਸ਼ ਮੇਰਾ ਪੁੱਤ।
ਹੱਥ ਫੜੋ ਦੋਵੇਂ ਜਾਣੇ।
Happy birthday to you.
ਚਲੋ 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 ਚਲੋ।
To you.
ਬੜਾ ਬੜਾ ਕਿਤਾ ਗਿਆ ਓਏ। ਇੱਥੇ ਪਾਪਾ ਦੇ ਪਾਪਾ ਐ ਵੀਰੇ ਵੱਲ ਧਿਆਨ ਕੇ
Happy birthday ਹੋ ਗਿਆ ਮੇਰੇ ਪੁੱਤ ਦਾ। ਲਵ you. ਚਲੋ ਜੀ, ਹੁਣ ਦੀਦੀ ਖਵਾਊਗੀ।
ਮਾੜਾ ਜਿਹਾ ਕੋਣਾ ਇਹ ਫਤਿਹ ਬਾਬੂ।
Happy birthday to you.
ਚੱਲ ਫਤਿਹ, ਹੁਣ ਤੂੰ ਵੀਰੇ ਚਿੱਟੇ ਵੀਰ ਨੂੰ ਖਵਾ, ਚੱਲ ਦੀਦੀ ਨੂੰ ਖਵਾ।
Love you.
ਹੁਣ ਤੂੰ ਦੀਦੀ ਨੂੰ ਖਵਾ ਦੇ, ਨਾਲੇ ਤੇ ਨਾਲੇ ਚਿੱਟੇ ਵੀਰ ਨੂੰ ਖਵਾ ਦੇ।
ਵੀਰੇ ਨੂੰ ਖਵਾ ਦੇ।
ਇਹ ਚੱਲ ਦੀਦੀ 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 ਨੂੰ ਐਂ ਕਰਕੇ, ਮੂੰਹ ਕਰਕੇ ਐਂ ਚੱਲ
ਚਲੋ ਜੀ, ਦੀਦੀ ਦੀਦੀ ਨੂੰ ਖਵਾ ਦਿਓ, ਦੀਦੀ ਨੂੰ। ਓਏ ਇਹ ਇਹ ਭਰਾਵਾ, love you.
ਭਰਾਵਾ ਕਿਤਨਾ ਕਰਦਾ ਮੈਂ।
Okay, very good.
Very good.
ਚਲੋ ਜੀ, ਬਰਥਡੇ ਟੂ you.
ਚੱਲ ਤੁਸੀਂ ਵੀ ਚੜ੍ਹ ਜਾਓ, ਚੜ੍ਹ ਜਾਓ।
ਫਰੈਂਡ ਹਰਗੁਣ ਦੇ ਸਾਥ ਬੈਠੇਗਾ।
ਗੋਦੀ।
ਕਿਤਨੇ ਨਾਲ ਮੇਰਾ ਪਤਾ।
ਅੱਛਾ ਵੀ ਤੂੰ ਵੀ ਉੱਤੇ ਬਹਿ ਜਾ ਤਾਂ।
ਵੈਰੀ ਗੁੱਡ। ਛੇਤੇ ਜਵਾਨ ਦਾ ਵੱਡੇ ਅੱਜ ਤੇ ਬਣਿਆ ਮਾਹੌਲ। ਠੀਕ ਹੈ ਪੁੱਤ, ਖਵਾਓ ਕੇਕ।
ਚੱਲ ਚੱਲ ਦੀਦੀ ਦੇ ਵਿੱਚ ਚਲੋ ਚਲੋ ਵੀਰੇ।
ਓਕੇ, ਹੈਪੀ ਬਰਥਡੇ, ਸਭ ਨੂੰ ਮੁਬਾਰਕਾਂ। Happy birthday, happy birthday.
ਚੱਲ ਮੈਂ
ਉਹਨੂੰ ਵੀ।
ਤਾਜ ਤਾਜ ਵੀ ਖਾਊਗਾ ਤਾਜੇ। ਬੱਲੇ ਬੱਲੇ, ਬਣੀ ਗੱਲ ਆ। ਬੱਲੇ ਤਾਜੇ ਨੂੰ, ਤਾਜੇ ਤਾਜ ਨੂੰ। ਤਾਜੀ, ਵੈਰੀ ਗੁੱਡ ਆ, ਵੈਰੀ ਗੁੱਡ ਮੇਰਾ ਪੁੱਤ ਆ।
ਅਰੇ ਆ ਦੀਦੀ ਨੂੰ
Thank you.
ਚਲ ਭਾਈ thank
ਆ ਗੁੰਨੇ ਬੱਲੇ।
ਚੱਲ ਚੱਲ ਤੂੰ ਦੀਦੀ, ਤੂੰ ਤੂੰ ਮਨੋਂ ਵੀਰੇ ਨੂੰ ਖਵਾ ਦੇ। ਇਹ ਲੈ, ਅਭੀ ਤੈਨੂੰ ਵੀਰੇ ਖਵਾ ਦੇ। ਚੱਲ ਮੜਾ ਲਾ ਕੇ। Very good.
Happy birthday to you. Clapping, ding ling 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 ling. Happy birthday to you. Love you ਸਾਰੇ ਮੇਰੇ ਪੁੱਤ। ਚਲੋ ਜੀ, ਹੁਣ ਕਿਹਦੀ ਵਾਰੀ ਆ ਗਈ? ਦਾਦੀ ਦਾਦੂ ਆ ਗਏ।
ਮੁੰਡੇ ਦੇ ਮੂੰਹ ਚ ਪਾਉਣ ਨਹੀਂ ਡਿਆ।
ਉਦਾਂ ਉੱਤੇ ਤੇ ਘਸਾਈ ਜਾਂਦਾ। ਸਤਿ ਸ਼੍ਰੀ ਅਕਾਲ ਬੇਟਾ,
ਨਾਨੀ ਨਾਨੀ ਕਹਿੰਦੇ ਤੈਨੂੰ ਬੁਲਾਇਆ।
ਕੰਗ੍ਰੈਚੁਲੇਸ਼ਨ। ਲੇਟ ਹੋ ਗਈ ਕੁੜੀ ਹੈ, ਲੇਟ ਹੋ ਗਈ।
ਲੈ ਹੈ ਆਪਣੀ।
ਇਹ ਚੱਲ ਭਾਈ, ਹੁਣ ਤੁਸੀਂ ਮੇਰੀ ਦਾਦੂ ਨੂੰ
ਦਾਦਾ ਦਾਦੀ ਆ ਗਏ।
ਮੈਂ ਕਹਿ ਕੇ ਵੀ ਆਈ ਤੁਹਾਨੂੰ ਦੋਵਾਂ ਨੂੰ।
ਖਵਾ ਦਿਓ। ਹੁਣ ਦਾਦੂ ਨੂੰ ਖਵਾ ਦਿਓ ਨਾ ਤੁਸੀਂ। ਫਤਿਹ, ਦਾਦੂ ਨੂੰ ਖਵਾ ਦੇ ਮੇਰਾ ਪੁੱਤ।
ਲੈ ਦਾਦੂ ਭੁੱਖੇ। ਤੁਹਾਨੂੰ ਦੋਵਾਂ ਨੂੰ ਕਹਿ ਕੇ ਆਈ।
ਇਹ ਇਹ ਦਾਦੂ ਥੋੜਾ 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 ਭਾਈ ਤਾਂ।
ਦਾਦੀ ਦਾਦੂ। ਚਲੋ ਜੀ, ਓ ਬੱਲੇ।
ਹੂੰ ਦਾਦੀ ਦਾਦੀ ਨੂੰ ਦਾਦੀ ਨੂੰ ਚਲੋ ਚਲੇ
ਹੂੰ।
ਦਾਦਾ ਦਾਦੀ ਨੂੰ ਖਵਾ ਦੇਣਾ ਚੱਲ ਚੱਲ ਕੇ।
ਚੱਲ ਚੱਲ ਚੱਲ
ਟੁੰਨਾ ਵੀ ਖਾਊਗਾ, ਟੁੰਨਾ ਵੀ ਖਾਊਗਾ, ਟੁੰਨਾ ਵੀ। ਫੋਟੋ ਨਹੀਂ ਵਧੀਆ ਵਧੀਆ ਆਉਣ ਡਈ ਤੇ ਜੱਟ ਨੇ ਜੈਕਟ ਲਾਤੀ। ਪਾਪਾ ਕਹਿੰਦਾ ਜੈਕਟ, ਮੈਂ ਜੈਕਟ ਲਾਉਣੀ, ਮੇਰੀ ਫੋਟੋ ਨਹੀਂ ਸਹੀ ਆਉਣ ਡਈ। ਲਾਤੀ ਜੱਟ ਨੇ ਤੇ ਹੁਣ ਬਣੂਗਾ ਮਾਹੌਲ।
ਹਰਗੁਣ ਅੱਗੇ ਅੱਗੇ, ਹਰਗੁਣ ਤੂੰ ਵੀ ਜਾ।
ਵਾਹ, ਭੂਈ ਆ ਗਈ ਓਏ।
ਤੂੰ ਵੀ ਬੜਾ ਕੇ ਗਾ ਘਰ ਆ ਜਾ।
ਥੋੜਾ ਸਾ ਖਾ ਲੋ, ਥੋੜਾ ਸਾ ਖਾ ਲੋ। To you.
ਦੀਦੀ।
ਦੀਦੀ ਤੇ ਦੇਖੋ।
ਸਕੀਮੀ ਹੁਣ ਨਹੀਂ ਹੁੰਦਾ। ਬੱਲੇ ਬੱਲੇ, ਸ਼ਾਵਾ ਸ਼ਾਵਾ। Thank ਵੀਰੇ ਨੂੰ ਖਵਾ ਦੇ, ਵੀਰੇ ਵੀਰੇ ਨੂੰ ਖਵਾ ਦੇ। ਉਹ ਨੋਜੀ ਦੀ ਹੈਪੀ ਬਰਥਡੇ ਟੂ you ਹੋ ਗਿਆ ਜੀ।
ਹੈਪੀ ਟੂ you, ਇੱਥੇ ਬੈਠ।
ਭੂਈ ਕੋਲ, ਭੂਈ ਦੀ ਗੋਦੀ ਚ। ਸੋ ਆ ਬੈਠੇ ਆ ਫਰੈਂਡਸ ਤੇ ਭੂਈ ਆਈ, ਭੂਈ ਲੈ ਗਈ ਕੇਕ ਸੁਪਰਮੈਨ ਵਾਲਾ ਤੇ ਫੈਮਿਲੀ ਬੈਠੀ ਆ, ਪਰਿਵਾਰ ਬੈਠਾ। ਅੱਧੇ ਗੈਸਟ ਆਏ ਨਹੀਂ ਆ, ਕਹਿੰਦੇ ਆਉਣੇ ਆ ਬਟ ਲੇਟ ਹੋ ਗਏ, ਠੰਡ ਬੜੀ ਹੈ।
ਐਤਕੀ ਦੂਜੇ ਗੈਸਟ ਲੇਟ ਹੋ ਗਏ।
ਲੇਟ ਹੋ ਗਏ? ਕਿਹੜੇ ਕਿਹੜੇ ਲੇਟ ਹੋ ਗਏ? ਚਾਚੀ ਦੀ ਮੁੰਡੇ ਦੀ ਮੋਟੀ ਦਾਦੀ ਨਹੀਂ ਆਈ।
ਕਾ ਯਾਰ।
ਪਤਲੀ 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 ਦੀ ਦਾਦੀ ਉਹ ਨਹੀਂ ਆਈ। ਉਹਨੂੰ ਕਹਿੰਦੇ ਮੋਟੀ ਚਾਚੀ ਆ ਪਰ ਹੈਗੀ ਪਤਲੀ ਉਹ ਮੋਟੀ ਦਾਦੀ। ਤਾਊ ਤੇ ਤਾਈ, ਚਲੋ ਤਾਈ ਜੀ, ਤਾਊ ਜੀ ਚਲੋ। Ready, one two three start. Happy birthday to you ਹੋ ਗਿਆ ਜੀ। ਹੈਲੋ ਗਾਇਸ, ਤਾਜੇ ਕਿਦਾਂ ਚੀਜੀ ਖਾਣੀ? ਖਾਣੇ ਉਹ ਚੀਜੀ ਹੋਰ ਖਾਣੇ, ਹੋਰ ਖਾਣੇ। ਖਾਧੀ ਨਾ? ਵੈਰੀ ਗੁੱਡ ਮੇਰਾ ਪੁੱਤ। ਫੋਟੋਆਂ ਨਹੀਂ ਸੂਤਰ ਆਉਂਦੀਆਂ ਵੀ। ਆਵੇ ਕਿਆ ਕਰ ਰਿਹਾ ਹੈ ਗੁੰਨੇ?
ਮੂੰਹ ਬੰਦ ਕਰ ਫਤਿਹ, ਇੱਧਰ ਸੇਵ ਕਰ।
ਆ ਵੀ ਫੋਟੋਗ੍ਰਾਫਰ ਜੀ ਸੇਵਕ ਸਿੰਘ।
ਪਿੱਟੇ ਮੂੰਹ ਫੇਰ।
ਫੋਟੋਆਂ ਨਹੀਂ ਪਸੰਦ ਆਉਂਦੀਆਂ ਨੇ ਭੂਈ ਨੂੰ।
ਐਵੇਂ ਕਰਕੇ ਨਾ ਕਲੋਜ਼ ਜੇ ਕਰਕੇ।
ਲੈ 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 ਲੈ, ਇੱਕ ਹੋਰ ਕਿੱਥੇ ਮੇਰੇ ਕੇ ਗੋਡਿਆਂ ਲੱਗੇ ਤੇ ਲੈ।
ਚੈੱਕ ਕਰ ਲਓ।
ਆ ਚੈੱਕ ਕਰ, ਕਰਾ ਦੇ ਭਰਾਵਾ ਚੈੱਕ। ਠੀਕ ਆ, ਵੇਖ ਲਾ।
ਰੁਪਈਏ ਪੰਜਾਹ
ਚੱਲ ਵੀ ਗੱਲ ਲੈ, ਫੋਟੋਆਂ ਦੀ ਬੁਰੀ ਵੱਜਰੀ ਆ ਭੂਈ।
ਤਾਜੂ ਕੇਕ ਨੂੰ ਪਈ ਆ।
ਤਾਰ ਕੇਕ ਖਾਣਾ? ਖਾਈਏ ਪੁੱਤ, ਖਾਈਏ। ਤਾਂ ਇਹਨੂੰ ਕੇਕ, ਤਾਂ ਇਹਨੂੰ ਕੇਕ ਦੋ ਯਾਰ, ਤਾਂ ਇਹਨੂੰ ਕੇਕ ਦੋ ਮੇਰੇ ਪੁੱਤ ਨੂੰ। ਮੇਰਾ ਪੁੱਤ ਕੇਕ ਮੰਗਣਿਆ। ਤਾਜੀ ਪੁੱਤ ਚਲੋ ਲਿਆਓ ਕੇਕ ਪਾ ਕੇ ਯਾਰ। ਉਹ ਜੀ ਸਪੈਸ਼ਲ ਡਿਮਾਂਡ ਤੇ ਪੇਸ਼ ਕਰਨ ਲੱਗੇ ਆ ਤਾਈ ਤੇ ਤਾਊ। ਦਾਦੂ ਦਾਦੂ ਪੂਰਾ ਫੋਟੋਗ੍ਰਾਫਰ ਹੈ ਪੁੱਤ, ਭੈਣਾ ਕਰ ਲਾ, ਉਹ ਕਰ ਲਾ।
ਓਏ ਹਾਂ ਪੁੱਤ, ਮੂੰਹ ਕਰਕੇ।
ਆਈ ਬਾਅਦ ਚ ਵੀ ਖਾਣਾ ਪੁੱਤਾ ਬਾਈ ਕਿ ਕਿਰਨੇ ਕਹੀ ਜਰਾ ਫੇਰ ਖਾਣਾ ਬਾਅਦ ਚ, ਫੇਰ ਖਾਣਾ ਬਾਅਦ ਆਏ। ਕਾਲੀ ਕਾਲੀ ਤਜਨੇ ਹਾਂ ਬਣਿਆ ਮਾਹੌਲ। ਇਹ ਬੱਲੇ ਆ, ਵੈਰੀ ਗੁੱਡ। ਤਾਊ ਨੇ ਲੜਦਾ ਵੀ ਬੜਾ ਹੀ ਤੇ ਤਾਊ ਨੇ ਪਿਆਰ ਵੀ ਬੜਾ ਹੀ। ਫੋਟੋ ਖਿਚਾ ਲਓ।
ਹਾਂ ਨਾਲੇ ਵੀ ਤੁਸੀਂ ਲਓ।
ਚੱਲ ਨੀ ਕੁੜੀਏ।
ਤੇ ਇੱਥੋਂ ਫੈਮਿਲੀ
ਭਰਾਵਾ ਫੋਟੋ ਖਿਚਾ ਲਾ, ਕੀ ਕਰੀ
ਆ ਖਿੱਚ ਲੈ ਤੂੰ ਫੋਟੋ ਵੀ
ਲੈ ਲੈ
ਆਪ ਦੇ ਤੇ ਫੋਟੋ ਜੀ।
ਮੁੰਡਾ ਦੇਖਦਾ ਵਿੱਚ।
ਉਹਨੂੰ ਹੋ ਜਾ।
ਤੇਰਾ ਪੁੱਤ ਤੇਰਾ
ਚਲੋ ਜੀ, ਲੈ ਜਾ ਕੇ ਖਿੱਚ ਫੋਟੋ।
ਕੀ ਕਰਦਾ ਵੇ? ਫੋਟੋ ਖਿਚਾ ਲਾ, ਕੀ ਕਰਦਾ ਵੇ?
ਤੇਰਾ ਚਾਚਾ ਫੋਟੋ ਦਾ ਲੈ ਲੈ ਆ ਕੁੜੀ ਦੇ ਮੁੰਡੇ ਨੂੰ ਲਗਾਈ ਜਾਂਦੀ ਹੈ।
ਪਹਿਲਾਂ ਫੋਟੋ ਤੇ ਖਿਚਾ ਲਾ ਚੱਜ ਨਾਲ। ਕੀ ਆਂਦੀ? ਕੀ ਆਂਦੀ ਆ?
ਚਲੋ ਦੀਦੀ ਨੂੰ
ਚੱਲ ਮੰਮਾ ਨੂੰ ਖਾ ਦੇ, ਨਾਲ ਪਾਪਾ ਨੂੰ ਪਾ ਦੇ ਤੁਸੀਂ। ਮੰਮਾ ਨੂੰ ਖਾ ਦਿਓ।
ਵੀ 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 ਵੀ।
ਆ ਹਰ ਗੁਣ ਨੂੰ ਵੀ ਲਾ,
ਹਰ ਗੁਨੂੰ ਲਾ ਦੇ ਥੋੜਾ ਜਿਹਾ।
ਹਰ ਗੁਣ ਨੂੰ ਵੀ ਲਾ ਦੇ ਮਾਸਾ।
ਆ
ਬਹੁਤ ਸ਼ੈਤਾਨ ਬੱਚਾ ਹੈ।
ਬੇਇੱਜ਼ਤੀ ਕਰਨੀ।
ਪਾਇਆ ਹੀ ਇਹਨੇ।
Happy birthday to you, happy birthday.
ਨਾ ਤੇ
ਨਾ ਆਖ ਦੇਣਾ ਨਾ।
ਆਪਣੇ ਲਾ ਲਾ ਹੁਣ,
ਹੋ ਗਈ,
ਹਾਂ,
ਆਪਣੇ ਲਾ ਲਾ।
ਚਲ ਆ ਜਾ ਖੁਸ਼ੀ।
ਚਲੋ ਜੀ, ਰੈਡੀ, ਵਨ ਟੂ ਥ੍ਰੀ।
ਚਲੋ ਕਿਸੇ ਚੱਲ ਤੂੰ ਦਾ ਨਾਲ ਤੂੰ
ਉਹ ਨਹੀਂ, ਖੁਸ਼ੀ ਦੀ ਦਾਦੀ ਲੇਟ ਹੋ ਗਈ ਆ, ਉਹ ਫਲਾਈਟ ਨਹੀਂ ਮਿਲੀ,
ਜਾਏ
ਫਲਾਈਟ ਨਹੀਂ ਮਿਲੀ, ਫਲਾਈਟ ਲੇਟ ਹੋ ਗਈ ਉਹਦੀ।
ਨਾਨੀ।
ਨਾਨੀ ਆ ਗਏ।
ਕੋਠੇ ਤੇ ਹੋਣੇ ਆ ਗੱਜਣ ਦਾ ਤੇ
ਚੱਲ ਖੁਸ਼ੀ ਨੂੰ ਖਵਾਓ।
ਇੱਧਰ ਤੇ ਵੇਖੋ ਕੁੜੀਓ, ਨਹੀਂ ਕੁੜੀਓ।
ਫਤਿਹ ਕੀ ਕਰਨ ਡਿਆ।
ਇਹ ਬੜਾ ਸਿਆਣਾ ਹੀ ਓਏ, ਸਾਰਿਆਂ ਨੂੰ ਕੇਕ ਖਵਾਉਂਦਾ ਹੀ ਓਏ।
ਹੋ ਗਈ।
ਲੱਗੇਗਾ।
ਚਲੋ ਜੀ, ਓ ਚਲੋ ਜੀ, happy birthday, happy birthday to you. ਅੱਜ ਦੋਵੇਂ ਇਕੱਠੇ ਬੈਠੇ ਨਹੀਂ ਤੇ ਵੀਰੇ ਨਾਲ ਮਾਸਾ ਨਹੀਂ ਮੰਨਦੀ।
ਖਾ ਦੋ ਨੂੰ ਮੋੜ ਦੇ ਨਾ।
ਵੀਰੇ ਵੀਰੇ ਨਾਲ ਇੱਟ ਕੁੱਤੇ ਦਾ ਵੈਰ ਏ ਹਨਾ ਵੀਰੇ ਨਾਲ।
ਰੱਖਣਾ ਤੈਨੂੰ
ਸਭ ਕਿੱਧਰ ਗਿਆ?
ਆਹ ਲੈ ਨਹੀਂ ਉਹਨਾਂ ਸਾਗਲੇ ਨਾਲ ਚੁੱਕੇ ਨਹੀਂ ਤੇ
ਉਹ ਸ਼ਾਬੂ ਤੇ ਗਾ ਓਏ।
ਆ ਅੱਜ ਬੜਾ ਪਿਆਰ ਆਉਣ ਡਿਆ, ਉਦੋਂ ਇੱਟ ਕੁੱਤੇ ਦਾ ਵੈਰ ਵੀਰੇ ਨਾਲ, ਤਾਊ ਨਾਲ ਵੀ ਤਾਈ।
ਲੈ ਲੈ ਲੈ।
ਡਬਲ।
ਆ ਦੀਦੀ ਕੱਢ ਕੇ ਦਿਓ।
ਵੈਰੀ ਗੁੱਡ। ਲੋ ਜੀ, ਚੀਜ਼ੀਆਂ ਚੀਜ਼ੀਆਂ। Happy birthday to you Fateh Singh, happy birthday to you. Clapping clapping, happy birthday to you. ਆ ਬੱਲੇ ਸਿਰਾ, ਹੈਪੀ ਬਰਥਡੇ ਟੂ you. ਚਲੋ ਜੀ, ਚੀਜ਼ੀਆਂ ਹੁਣ, ਚੀਜ਼ੀਆਂ ਖਾਵਾਂਗੇ ਹੁਣ।
ਚੋਕਲੇਟ ਖਵਾ, ਚੋਕਲੇਟ।
ਮੂਲੀ ਭਾਈ ਵਿੱਚ ਥੋੜੀ।
ਚੋਰ ਪੈ ਗਏ, ਚੋਰ ਚੋਰ ਚੋਰ। ਉਹਨੇ ਇਹ ਕੀ ਹੋ ਰਿਹਾ? ਇਹ ਕੀ ਹੋ ਰਿਹਾ? ਚੋਰ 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 ਚੋਰ।
ਭਾਈ ਖਾਣ ਵਾਲੇ ਆ ਭਾਈ, ਸ਼ਾਰੇ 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 ਸ਼ਾਰੇ।
ਨਹੀਂ ਦੇ ਨਾਲ ਖਾ।
ਮੈਂ ਮੇਰਾ ਸ਼ੇਰ ਪੁੱਤ, ਸ਼ੇਰ ਪੁੱਤ।
ਵੈਰੀ ਗੁੱਡ।
ਤਾਜੂ ਵਾਲੇ
ਉਹਦੇ ਹੱਥ ਲਪੇਟ ਤੇ ਵਿਚਾਰੇ।
ਅਬੇ ਲੱਗੀ ਹੈ ਪਾਉਣਾ ਇਹਦਾ ਬੁੱਗਾ ਛਾਪੀ, ਬੁੱਗਾ ਛਾਪੀ।
ਟੇਸਟੀ।
ਅੱਛਾ, ਉਹਦੇ ਟਿਊਸ਼ਨ ਪੜਨ ਦੀ ਫਰੈਂਡ ਤੇ।
ਇਹਨੇ ਪਹਿਲਾਂ ਵੜਿਆ ਸੀ ਓਏ, ਬੱਲੇ ਤਾਜਿਆ।
ਉਹਨਾਂ ਦੀ
ਸੋਹਣਾ ਹੋਣ ਦੀ ਪਾਰਟੀ, ਬੱਚੇ ਖਾਣਗੇ ਕੇਕ, ਕਰਨਗੇ ਇੰਜੋਏ। ਸਮੋਸੇ ਮੰਗਾਏ ਆ, ਪਰ ਇਹ ਹੈਲਥੀ ਕੇਕ ਜਿਹੜਾ ਕਿ ਭੂਈ ਲੈ ਕੇ ਆਈ, ਵਧੀਆ ਕੇਕ ਆ, ਕੁਆਲਿਟੀ ਦਾ।
ਫੜ ਲੈ ਤੂੰ।
ਬੱਚਿਆਂ ਨੂੰ ਖਵਾਵਾਂਗੇ ਤੇ ਸਮੋਸੇ ਖਵਾਵਾਂਗੇ ਆਪ।
ਸਮੋਸੇ ਖਾਵਾਂਗੇ ਆਪ।
ਵੱਡੇ ਓ ਬੱਲੇ ਵੱਡੇ, ਹੈਪੀ ਬਰਥਡੇ ਟੂ you ਭਰਾ, ਹੈਪੀ ਬਰਥਡੇ ਟੂ
ਧਿਆਨ ਕਰਨਾ।
ਚਮਚੇ ਲਿਆ ਦੇ ਉਹਨੂੰ ਵੱਖਰਾ ਇੱਕ।
you.
ਦੂਜੇ ਪਾਪਾ ਧਿਆਨ ਕਰਨਾ।
ਸਰਦਾਰ ਦਾ ਬਰਥਡੇ ਅੱਜ ਓਏ।
ਆ ਕੀ ਯਾਰ ਹੈਂ, ਬੜਾ ਸ਼ਾਰ।
Thanks for coming. Thank you so much, dear friends, dear Hargun friends and uh, Seerat, Taj and Kitu and planting ਸਾਰੇ ਗੈਸਟ।
ਛੱਡ।
ਐਸ਼ਮੀ ਐਸ਼ਮੀ।
ਕੀ ਕਹਾ ਹੈ ਬੇ?
ਹੂੰ, ਆ ਖਾ ਲਾ, ਆਪੇ ਆਪੇ ਖਾ ਲਓ।
ਆ ਕੀ ਹੋ ਗਿਆ ਹੋਇਆ? ਸੁਪਰਮੈਨ ਕਿੱਥੇ ਲੱਗ ਗਿਆ ਫਤਿਹ?
ਬਲੂਨ ਮਿਲਿਆ ਤੇ ਰਹਿਣ ਨਹੀਂ ਸਾਡਾ ਬਲੂਨ।
ਬਰਥਡੇ ਹੋ ਗਿਆ ਸਮਾਪਤ, ਵਿਆਹ ਵਾਲਾ ਮੁੰਡਾ ਸਮਾਪਤ ਹੋ ਗਿਆ। ਓਕੇ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੁਲਾਏ। ਓਕੇ, ਉਹਨੂੰ ਸਾਨੂੰ ਕਹਿੰਦੇ bye bye, okay bye bye bye, tata, Sat Sri ਅਕਾਲ ਜੀ। ਸੋ ਚਲੋ ਜੀ, ਹੈਪੀ ਬਰਥਡੇ ਟੂ you ਹੋ ਗਿਆ। ਤਾਜ ਨੇ ਬੜਾ ਕੰਮ ਕੀਤਾ, ਫਲਾਵਰ ਫਲੂਵਰ ਲਾਏ, ਭਗਾਨੇ ਲਾਏ। Okay bye, good night, nice meet you, ਮਿਲਤੇ ਹੈ। ਬਾਏ ਸੀਰਤ, ਕੀਤੂ ਬਾਏ। ਹਰਗੁਣ ਦੀ ਫਰੈਂਡ ਵੀ ਆਈ ਫਸਟ ਟਾਈਮ ਤੇ ਲਵ you ਸਾਰਿਆਂ ਨੂੰ ਤੇ ਮਿਲਦੇ ਆ ਅਗਲੇ ਬਲੌਗ 'ਚ। Love you, good night,
Then happy new year. Bye.
bye, good night.
Good night.